ਕਿ ਨੀਤ ਸਾਫ਼ ਰੱਖੋ ਤੇ ਮਾਲਕ ਸਭ ਕੁਝ ਦਿੰਦਾ। ਡਿਸਕ੍ਰਾਈਬ ਮਤਲਬ ਪੰਜਾਬੀ ਦੱਸਿਓ, ਕਿਉਂਕਿ ਮੈਂ ਯਮਲੇ ਘਰਾਣੇ ਤੋਂ ਹਾਂ ਨਾ। ਭਾਈ ਲਾਲ ਚੰਦ ਯਮਲਾ ਜੱਟ ਜੀ, ਉਹ ਮੇਰੇ ਪੜਦਾਦਾ ਗੁਰੂ ਨੇ। ਅੰਮ੍ਰਿਤਸਰ ਦੇ ਬਾਰਡਰ ਦੇ ਲਾਗੇ ਪਿੰਡ ਤੋਂ ਆ, ਬੈਕਵਰਡ ਏਰੀਆ ਹੈ ਸਾਡਾ। ਉਹ ਭੀੜ ਚੋਂ ਨਿਕਲ ਕੇ ਤੇ ਮੈਂ ਇੱਥੋਂ ਤੱਕ ਆਇਆ ਆ। ਜਿਹੜਾ ਜਿਹੜੇ ਭਰਾ ਬਣਦੇ ਨਾ, ਫਿਰ ਭਰਾ ਬਣ ਕੇ ਵੀ ਦੱਸਦੇ ਆ। ਯਾਰੀ ਦੋਸਤੀ ਤੇ ਫਿਰ ਇੱਥੇ ਜਿਹੜੀ ਜਿਹਦੀ ਜੇਬ ਗਰਮ ਹੈ, ਝੂਠੇ ਯਾਰ ਬਥੇਰੇ, ਜੇਬ 'ਚ ਕੁਝ ਨਹੀਂ ਤਾਂ ਫਿਰ ਕੋਈ ਨਹੀਂ ਨੇੜੇ। ਬੱਬਰ ਤੇ ਤਿੰਨਾਂ ਦੀ ਆਈ ਸੀ ਸਾਡੀ ਬੱਬਰ, ਅੰਮ੍ਰਿਤਮਾਨ ਵੀਰੇ ਨਾਲ। ਚੰਡੀਗੜ੍ਹ ਅੰਮ੍ਰਿਤਸਰ ਚੰਡੀਗੜ੍ਹ ਗਿੱਪੀ ਗਰੇਵਾਲ ਭਾਈ ਨਾਲ ਸੀ, ਉਹ 'ਚ ਵੀ ਫਨੀ ਸੀ। ਇੱਕ ਅੱਧੀ ਛੁੱਟੀ ਸਾਰੀ 'ਚ ਤਾਂ ਫਨੀ ਵੀ ਸੀ, ਇਮੋਸ਼ਨਲ ਵੀ ਸੀ। ਇੱਕ ਹੁਸ਼ਿਆਰ ਸਿੰਘ ਆਈ ਹੈ ਸਰਤਾਜ ਭਾਈ ਨਾਲ ਮੇਰੀ, ਪਰ ਉਹ 'ਚ ਸੀਰੀਅਸ ਸਟੂਡੈਂਟ ਦਿਖਾਇਆ ਕਿ ਇਹ ਪੇਂਟਰ ਆ, ਇਹਨੂੰ ਪੇਂਟਿੰਗ ਹੀ ਪਸੰਦ ਆ। ਤੇ ਇਲਤੀ ਵੀ ਆਈ। ਇਲਤੀ 'ਚ ਤਾਂ ਫਿਰ ਜਿਹਦਾ ਨਾਂ ਹੀ ਇਲਤੀ ਆ ਤਾਂ ਉਹਨੇ ਇਲਤੀਆਂ ਕਰਨੀਆਂ। ਕਿ ਅੰਬਰ ਨੂੰ ਅੰਬਰ ਹੀ ਕਹਿਣਾ ਸਦਾ।
ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ।
ਸੁਲਤਾਨ ਯਮਲਾ, ਜਿੰਨਾ ਕੁ ਨਾਮ ਯੂਨੀਕ ਹੈ, ਉਨੇ ਕੁ ਤੁਸੀਂ ਆਪ ਵੀ ਯੂਨੀਕ।
ਜੀ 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 ਮੈਮ, ਸੁਲਤਾਨ ਯਮਲਾ ਨਾਮ ਮੇਰਾ ਮੈਮ, ਵੈਸੇ ਤਾਂ ਮੇਰਾ ਨਾਂ ਸੁਲਤਾਨ ਹੀ ਸੀ। ਤੇ ਮੈਂ ਨਾ ਤੁਹਾਨੂੰ ਦੱਸਦਾ, ਮੈਂ ਦੋ ਹਜ਼ਾਰ ਸਤਾਰਾਂ 'ਚ ਨਾ ਰਿਐਲਿਟੀ ਸ਼ੋਅ ਕੀਤਾ ਸੀ ਵੌਇਸ ਆਫ ਪੰਜਾਬ ਛੋਟਾ ਚੈਂਪ ਸੀਜ਼ਨ ਫੋਰ, ਤੇ ਉਹਦੇ ਤੋਂ ਸਚਿਨ ਸਰ ਨੇ ਮੈਨੂੰ ਨਾਮ ਦਿੱਤਾ ਸੀ ਯਮਲਾ, ਕਿਉਂਕਿ ਮੈਂ ਯਮਲੇ ਘਰਾਣੇ ਤੋਂ ਹਾਂ ਨਾ। ਮੇਰੇ ਪਾਪਾ ਜੀ ਲਾਲ ਚੰਦ ਯਮਲਾ ਜੱਟ ਜੀ, ਉਹ ਮੇਰੇ ਕਹਿ ਲਓ ਤੁਸੀਂ ਗੁਰੂ ਪੜਦਾਦਾ ਪੜਦਾਦਾ ਗੁਰੂ ਨੇ। ਹਾਂਜੀ, ਤੇ ਉਹਨਾਂ ਦੇ ਨਾਮ ਰਿਲੇਟਿਵ ਕਿ ਮੈਂ ਉਹਨਾਂ ਨੂੰ ਹੀ ਗਾਉਂਦਾ ਆ ਤੇ ਉਹਨਾਂ ਦੀ ਸਿੱਖਿਆ 'ਤੇ ਚੱਲਦਾ ਆ। ਹੁਣ ਤੱਕ ਵੀ ਜਿੰਨਾ ਵੀ ਮੈਂ ਕੰਮ ਕੀਤਾ ਉਹਨਾਂ ਦੀ ਬਦੌਲਤ ਹੀ ਆ।
ਜਿਹੜੀ ਇਹ ਆਰਟ ਆਰਟਿਸਟ ਵਾਲੀ ਲਾਈਫ ਰਹੀ ਹੈ ਤੁਹਾਡੀ, ਇਹ ਵੌਇਸ ਆਫ ਪੰਜਾਬ ਤੋਂ ਸ਼ੁਰੂ ਹੋਈ ਹੈ?
ਜੀ ਮੈਮ, ਮੈਂ ਐਜ਼ ਅ ਸਿੰਗਰ ਹਾਂ ਵੈਸੇ ਰੀਅਲ 'ਚ, ਤੇ ਆਪਣਾ ਮੈਂ ਬਣ ਤਾਂ ਸਿੰਗਰ ਹੀ ਆਇਆ ਤੇ ਮੈਂ ਸਿੰਗਿੰਗ ਸਿੰਗਰ ਵੀ ਹੈ, ਤੁਸੀਂ ਸੁਣਿਆ ਹੀ ਹੋਊਗਾ, ਤੇ ਮੈਂ ਕੁਛ ਸੁਣਾਊਂਗਾ ਵੀ। ਤੇ ਜਿਹੜੀ ਮੂਵੀ ਵਾਲੀ ਲਾਈਨ ਆ, ਤੇ ਮੈਨੂੰ ਪੀਟੀਸੀ ਵਾਲਿਆਂ ਪਹਿਲੀ ਫਿਲਮ ਦਿੱਤੀ ਸੀ ਟੈਲੀ ਮੂਵੀ ਅੱਧੀ ਛੁੱਟੀ ਸਾਰੀ, ਤੇ ਉਹ ਪੀਟੀਸੀ ਬਾਕਸ ਆਫਿਸ ਤੇ ਵੀ ਲੱਗੀ ਸੀ, ਅਵਾਰਡ 'ਚ ਵੀ ਨੋਮੀਨੇਟ ਹੋਈ ਸੀ, ਉਹ ਵਧੀਆ ਚੱਲੀ ਸੀ ਮੇਰੀ ਫਿਲਮ। ਤੇ ਉਸ ਤੋਂ ਬਾਅਦ ਫਿਰ ਬਾਬਾ ਜੀ ਦੀ ਕਿਰਪਾ ਨਾਲ ਤੁਹਾਡੇ ਲਾਗੇ ਬੈਠੇ ਆ।
ਅ, ਜਿਹੜਾ ਵੌਇਸ ਆਫ ਪੰਜਾਬ the journey ਰਹੀ ਹੈ, ਮੈਂ ਤੁਹਾਡੀ ਗਾਣੇ ਵੀ ਸੁਣੇ ਨੇ ਔਰ ਉਸ 'ਚੋਂ ਇੱਕ ਗਾਣਾ ਵੀ ਤੁਹਾਡਾ ਹੈ ਜਿਹੜਾ ਤੁਸੀਂ ਹਰ ਵਾਰ ਗਾਉਂਦੇ ਹੋ। ਅ, ਗਾਣਾ ਇੱਕ ਵਾਰੀ ਬਹੁਤ ਸੋਹਣਾ ਗਾਣਾ ਹੈ ਉਹ ਔਰ ਤੁਹਾਡੀ ਆਵਾਜ਼ 'ਚ ਵੀ ਬਹੁਤ ਸੋਹਣਾ ਲੱਗਿਆ ਸੀ। ਸੋ ਇੱਕ ਵਾਰ ਦਰਸ਼ਕਾਂ ਨੂੰ ਉਹ ਗਾਣਾ ਵੀ।
ਜ਼ਰੂਰ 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 ਜ਼ਰੂਰ। ਹਾਂਜੀ, ਉਹ ਗਾਣਾ ਹਮੇਸ਼ਾ ਹੀ ਮੈਂ ਲਾਈਵ ਸ਼ੋਅ ਵੀ ਮੈਮ ਕਰਦਾ ਹਾਂ, ਤਾਂ ਉਹੀ ਗਾਣਾ ਪਾਪਾ ਜੀ ਦਾ ਹੀ ਹੈ ਤੇ ਉਹ ਜ਼ਰੂਰ ਸੁਣਦੇ ਨੇ ਸਾਰੇ। ਮੈਂ ਤੁਹਾਨੂੰ ਸੁਣਾਉਣਾ ਕਿ ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅਲੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ, ਮੈਂ ਤੇਰੀ ਤੂੰ ਮੇਰਾ ਹੋ। Thank you ma'am, ਇਹ ਗਾਣਾ ਹੈ।
ਇਹ ਗਾਣਾ ਵੀ ਜਿੰਨਾ ਸੋਹਣਾ ਹੈ ਔਰ ਤੁਹਾਡੀ ਆਵਾਜ਼ 'ਚ ਵੀ ਬਹੁਤ ਸੋਹਣਾ ਲੱਗਿਆ। ਸੋ ਉਹ ਜਰਨੀ ਜਿਹੜੀ ਤੁਹਾਡੀ ਵੌਇਸ ਆਫ ਪੰਜਾਬ ਤੋਂ ਲੈ ਕੇ ਹੁਣ ਤੱਕ ਦੀ ਰਹੀ ਹੈ, ਕੀ ਕੁਝ ਸਿੱਖਿਆ, ਕੀ ਕੁਝ ਸਿਖਾਇਆ ਜ਼ਿੰਦਗੀ ਨੇ?
ਮੈਮ, ਮੈਂ ਇੱਕ ਅੰਮ੍ਰਿਤਸਰ ਦੇ ਬਾਰਡਰ ਦੇ ਲਾਗੇ ਪਿੰਡ ਤੋਂ ਆ, ਬੈਕਵਰਡ ਏਰੀਆ ਹੈ ਸਾਡਾ, ਤਾਂ ਉਹ ਭੀੜ ਚੋਂ ਨਿਕਲ ਕੇ ਤੇ ਮੈਂ ਇੱਥੋਂ ਤੱਕ ਆਇਆ ਆ ਇੱਕ ਆਪਣੇ ਫੈਮਿਲੀ ਦੀ ਬਦੌਲਤ, ਮੇਰੇ ਮਾਂ ਪਿਓ ਦੀ, ਤੇ ਇੱਕ ਮੇਰੇ ਗੁਰੂ ਜੀ ਦੀ ਬਦੌਲਤ, ਤੇ ਇੱਕ ਤੁਹਾਡਾ ਸਾਰਿਆਂ ਦਾ ਪਿਆਰ ਮੈਨੂੰ ਇੱਥੋਂ ਤੱਕ ਲੈ ਕੇ ਆਇਆ। ਕਿ ਮੈਂ ਸਿਰਫ ਸੋਚਿਆ ਸੀ ਕਿ ਮੈਂ ਹਾਂ ਸਿੰਗਰ ਬਣੂੰਗਾ, ਕਿ ਮੈਨੂੰ ਪਤਾ ਨਹੀਂ ਸੀ ਕਿ ਮੈਂ ਇੱਦਾਂ ਵੋਇਸ ਆਫ ਪੰਜਾਬ 'ਚ ਜਾਊਂਗਾ ਤੇ ਸੈਮੀ ਫਾਈਨਲਿਸਟ ਰਹੂੰਗਾ ਤੇ ਉਸ ਤੋਂ ਬਾਅਦ ਮੂਵੀਜ਼ ਕਰੂੰਗਾ। ਕਿ ਜਿਹੜਾ ਕਹਿੰਦੇ ਨਾ ਕਿ ਨੀਤ ਸਾਫ਼ ਰੱਖੋ ਤੇ ਮਾਲਕ ਸਭ ਕੁਝ ਦਿੰਦਾ, ਕਿਉਂਕਿ ਜੇ ਤੁਹਾਡਾ ਪਹਿਲਾਂ ਹੀ ਉਹ ਗੱਲ ਕਿ ਉਹਨਾਂ ਨੇ ਨੀਤ ਨਹੀਂ ਸਾਫ਼ ਹੋਈ ਤੇ ਰੱਬ ਕੀ ਚੀਜ਼ ਦੇ ਦੂਗਾ ਤੁਹਾਨੂੰ। ਨੀਤ ਸਾਫ਼ ਰੱਖੋ, ਸਭ ਕੁਝ ਰੱਬ ਦਿੰਦਾ। ਤੇ ਸਾਡੀ ਸ਼ੁਰੂ ਤੋਂ ਨੀਤ ਹੁਣ ਵੀ ਸਾਫ਼ ਆ ਤੇ ਰਹੂਗੀ ਵੀ ਤੇ ਹੈਗੀ ਵੀ ਸੀ। ਤੇ ਸ਼ੁਰੂ ਤੋਂ ਨੀਤ ਸਾਡੇ ਮਾਂ ਪਿਓ ਨੇ, ਸਾਡੇ ਉਸਤਾਦ ਜੀ ਨੇ ਇਹੋ ਗੱਲ ਸਮਝਾਈ, ਪੁੱਤ ਨੀਤ ਸਾਫ਼ ਰੱਖਣੀ ਆ, ਮਾਲਕ ਸਭ ਕੁਝ ਦਿੰਦਾ। ਤੇ ਮੇਰੀ ਜਰਨੀ ਸਿਕਸਥ ਕਲਾਸ ਤੋਂ ਸਟਾਰਟ ਹੋਈ ਸੀ ਮੈਮ। ਮੈਮ ਮੈਂ ਗੌਰਮੈਂਟ ਸਕੂਲ ਪੜ੍ਹਦਾ ਸੀ, ਮੇਰੇ ਪਿੰਡ ਦੇ ਨਾਲ ਵਿਸ਼ੋਵਾ ਪਿੰਡ ਆ, ਤੇ ਜਿਨ੍ਹਾਂ ਦਾ ਮੈਂ ਨਾਮ ਲੈਣ ਜਾਣਾ, ਮੇਰੇ ਪ੍ਰਿੰਸੀਪਲ ਸੀ ਰੁਪਿੰਦਰ ਰੰਧਾਵਾ ਮੈਮ ਜੀ। ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਕਿ ਸੁਲਤਾਨ ਨਹੀਂ ਤੂੰ ਬਾਲ ਸਭਾ ਲੱਗਦੀਆਂ ਹੁੰਦੀਆਂ ਗੌਰਮੈਂਟ ਸਕੂਲ 'ਚ ਸ਼ਨੀਵਾਰ, ਤੇ ਮੈਡਮ ਇਹ ਯਾਰਾਂ ਦੋਸਤਾਂ ਕਹਿ ਦੇਣਾ ਯਮਲਾ ਗਾਊਗਾ, ਯਮਲਾ ਗਾਊਗਾ। ਉੱਥੇ ਗਾਉਂਦੇ ਗਾਉਂਦੇ ਫਿਰ ਮੈਮ ਨੇ ਬੋਲਿਆ ਕਿ ਨਹੀਂ ਯਮਲੇ, ਤੂੰ ਆਪਣਾ ਗੁਰੂ ਜੀ ਧਾਰ ਕੋਈ ਪੱਗ ਦੇ ਉਹਨਾਂ ਨੂੰ, ਤੂੰ ਸਿੱਖ। ਮੈਮ ਮੈਂ ਛੇ ਕੁ ਮਹੀਨੇ ਸਿੱਖਿਆ ਤੇ ਪਾਪਾ ਜੀ ਨਾਲ ਮੇਰਾ ਇੰਨਾ ਪਿਆਰ ਪੈ ਗਿਆ ਰਿਲੇਸ਼ਨ ਵਾਲਾ ਤੇ ਮਤਲਬ ਫੈਮਿਲੀ ਵਾਲਾ, ਉਹਨਾਂ ਮੈਨੂੰ ਵੋਇਸ ਆਫ ਪੰਜਾਬ 'ਚ ਭੇਜਤਾ। ਮੈਨੂੰ ਤਾਂ ਕੁਛ ਪਤਾ ਨਹੀਂ ਸੀ ਕਿ ਮੈਂ ਮਤਲਬ ਇੱਥੇ ਜੋ ਉਹਨਾਂ ਦਾ ਆਸ਼ੀਰਵਾਦ, ਉਹਨਾਂ ਇੰਨੀ ਗੱਲ ਕਹਿਤੀ, ਪੁੱਤ ਤੇਰੇ ਨਾਲ ਆ, ਤੂੰ ਜਾ। ਤੇ ਅੱਜ ਕਿਰਪਾ ਵਾ ਪਾਪਾ ਜੀ ਦੀ ਵੀ ਤੇ ਮਾਲਕ ਦੀ ਵੀ ਤੇ ਤੁਹਾਡੀ ਸਾਰਿਆਂ ਦੇ ਪਿਆਰ ਨਾਲ।
ਜਦੋਂ ਪਹਿਲੀ ਵਾਰ ਸਕੂਲ 'ਚ ਵੀ ਪਰਫਾਰਮ ਕੀਤਾ ਸੀਗਾ, ਸੋ ਜਦੋਂ ਯਾਰਾਂ ਦੋਸਤਾਂ ਨੇ ਪੰਪ ਵੀ ਦਿੱਤੇ, ਲ- ਲੇਕਿਨ ਉਹ ਫੀਲਿੰਗ ਵੱਖਰੀ ਹੁੰਦੀ।
ਹਾਂ ਫੀਲਿੰਗ, ਹਾਂ ਯਾਰਾਂ ਦੋਸਤਾਂ ਵਾਲੀ ਫੀਲਿੰਗ ਜਿਹੜੇ ਪਹਿਲੀ ਵਾਰ ਵਾਲੀ ਫੀਲਿੰਗ ਹੁੰਦੀ ਉਹ ਤੇ ਵੱਖਰੀ ਹੁੰਦੀ। ਬਾਅਦ 'ਚ ਹੁੰਦੀ ਜਦੋਂ ਬੰਦੇ ਦਾ ਨਾਮ ਬਣ ਜਾਂਦਾ, ਸਾਰਾ ਕੁਛ ਆ ਜਾਂਦਾ ਹਨਾ, ਉਹ ਫੀਲਿੰਗ ਨਹੀਂ ਰਹਿੰਦੀ। ਪਰ ਜਿਹੜੀ ਉਹ ਫੀਲਿੰਗ ਹੁੰਦੀ ਆ ਕਿ ਯਾਰ ਮੇਰੇ ਯਾਰਾਂ ਦੋਸਤਾਂ ਦੇ ਮਨ 'ਚ ਇੰਨਾ ਪਿਆਰ ਮੇਰੇ ਲਈ, ਇਹ ਤੇ ਇੱਦਾਂ ਕਰਦੇ ਕਲਾਸ 'ਚ ਇੱਦਾਂ ਕਰਦੇ ਮੇਰੇ ਨਾਲ, ਪਿੰਡ ਇੱਦਾਂ ਕਰਦੇ ਆ, ਤੇ ਇਹ ਕਹਿ ਰਹੀ ਬੜੀ ਬੜੀ ਓਕੇ ਰਿਪੋਰਟ ਕਰਾਉਂਦਾ, ਇੱਦਾਂ ਦੀ ਫੀਲਿੰਗ ਜਿਹੜੀ ਨਾ ਉਹ ਬਹੁਤ ਵਧੀਆ ਸੀ। ਸਹੀ ਗੱਲ ਆ ਮੈਮ।
ਇਹ ਚੀਜ਼ਾਂ ਹੁਣ ਵੀ ਅਸੀਂ ਯਾਦ ਕਰਦੇ ਹਾਂ ਜਦੋਂ ਆਪਾਂ ਸਕੂਲ ਪਾਸ ਆਊਟ ਵੀ ਕਰ ਜਾਂਦੇ ਹਾਂ। ਤੁਸੀਂ ਵੀ ਪਾਸ ਆਊਟ ਹੋ ਚੁੱਕੇ ਨਾ, ਸੋ ਕਿਹੜੀ ਮੈਮਰੀ ਹੱਲੇ ਤੱਕ ਜਿਹੜੀ ਬਹੁਤ ਮਿਸ ਕਰਦੇ ਹੋ?
ਪਾਸ ਆਊਟ ਜੀ, ਪਾਸ ਆਊਟ ਤਾਂ ਮੈਂ ਇੱਕੋ ਗੱਲ ਕਹੂੰਗਾ ਆਡੀਅੰਸ ਨੂੰ ਵੀ ਕਿ ਜਿਹੜੇ ਤਾਂ ਬੱਚੇ ਪੜ੍ਹ ਰਹੇ ਆ, ਕਿਉਂਕਿ ਮੈਂ ਤਾਂ ਪੜ੍ਹ ਲਿਆ, ਤੇ ਜਿਹੜੇ ਪੜ੍ਹ ਰਹੇ ਆ ਛੁੱਟੀ ਨਾ ਕਰਿਆ ਕਰੋ। ਜਿਹੜੀ ਹਮੇਸ਼ਾ ਜਿਹੜਾ ਬੰਦਾ ਜਾਂਦਾ ਨਾ, ਜਿਹੜਾ ਮਰਜ਼ੀ ਜਿੰਨਾ ਮਰਜ਼ੀ ਉਹਨੂੰ ਸਿਖਾਈ ਜਾਓ, ਪਰ ਉਹ ਛੁੱਟੀ ਕਰੂਗਾ ਹੀ ਕਰੂਗਾ। ਕਿਉਂਕਿ ਉਹੀ ਕਹਿੰਦੇ ਹੁੰਦੇ ਨਾ ਵੀ ਲੱਡੂ ਜਿਹਨੇ ਖਾਧਾ ਨਾ ਹੋਵੇ ਉਹਨੂੰ ਸਵਾਦ, ਜਿਹਨੇ ਖਾਧਾ ਹੋਵੇ ਉਹਨੂੰ ਪਤਾ ਹੁੰਦਾ, ਤੇ ਜਿਹੜੇ ਨਹੀਂ ਖਾਧਾ ਹੁੰਦਾ ਉਹਦਾ ਖਾਣਾ ਹੀ ਖਾਣਾ, ਉਹਨੂੰ ਡੱਕੂਗਾ ਵੀ ਉਹ ਕਹੂਗਾ ਖਾਣਾ ਖਾਣਾ। ਤੇ ਛੁੱਟੀ ਬੇ ਮਤਲਬ ਜਿੱਦ ਕਰਕੇ ਕਰਨੀ ਕਰਨੀ ਵੀ ਯਾਰ ਤੂੰ ਨਹੀਂ ਕਰਦਾ ਰਿਹਾ ਅਸੀਂ ਵੀ ਕਰਾਂਗੇ, ਤੇ ਛੁੱਟੀ ਨਾ ਕਰੋ ਯਾਰ। ਜਦੋਂ ਸਕੂਲ ਦਾ ਲਾਸਟ ਦਿਨ ਹੁੰਦਾ ਨਾ, ਉਦੋਂ ਰੋਣਾ ਆਉਂਦਾ, ਸੱਚੀ 'ਚ ਰੋਣਾ ਆਉਂਦਾ ਜੀ।
ਲਾਈਫ ਦਾ ਕੋਈ ਹੋਰ ਗੋਲ ਸੀ ਕਿ ਹੁਣ ਇਸੇ ਪਾਸੇ ਜਾਣਾ ਹੈ?
ਨਹੀਂ, ਗੋਲ ਤਾਂ ਸ਼ੁਰੂ ਤੋਂ ਮੇਰਾ ਇਹੀ ਕਿ ਜਦੋਂ ਠਾਣ ਲਿਆ ਕਿ ਸਿੰਗਰ ਬਣਨਾ ਤਾਂ ਸਿੰਗਰ ਹੀ ਬਣਨਾ, ਤੇ ਐਕਟਿੰਗ ਤਾਂ ਮਹਾਰਾਜ ਨੇ ਦੇਣਾ, ਉਹ ਤਾਂ ਵਿੱਚ ਚਲੋ ਆਪ ਕਹਿ ਲਓ ਗੋਡ ਗਿਫਟ ਦੇ ਦਿੱਤਾ ਉਹਨਾਂ। ਹਾਂਜੀ,
ਮੈਂ ਕਹਿੰਦੀ ਹਾਂ ਰੀਅਲ ਲਾਈਫ 'ਚ ਤੁਹਾਡਾ ਜਿਹੜਾ ਚੁਲਬੁਲਾ ਜਿਹਾ ਅੰਦਾਜ਼ ਹੈ, ਹੈ ਨਾ, ਤੇ ਮੈਂ ਕਹਿੰਦੀ ਹਾਂ ਵੈਬ ਸੀਰੀਜ਼ 'ਚ ਵੀ ਉਹੀ ਦੇਖਣ ਨੂੰ ਮਿਲੇਗਾ।
ਹਾਂ ਸਭ ਕੁਛ ਸਭ ਕੁਛ ਜਿਹੜਾ ਐਕਚੁਅਲੀ ਮੈਂ ਬਾਰਾਂ ਤੇਰਾਂ ਚੌਦਾਂ ਫਿਲਮਾਂ ਕਰ ਲਈਆਂ ਨੇ, ਪਰ ਮੈਨੂੰ ਪਹਿਲੀ ਵੈਬ ਸੀਰੀਜ਼ ਆ ਸਟੂ ਟੀਨ ਟੋਲਾ ਯਾਰਾਂ ਦਾ, ਜਿਹ 'ਚ ਮੈਨੂੰ ਜਿੱਦਾਂ ਦਾ ਮੈਂ ਹੈਗਾ ਉੱਦਾਂ ਦਾ ਕਰੈਕਟਰ ਕਰਨ ਦਾ ਮੌਕਾ ਮਿਲਿਆ। ਕਿ ਫਿਰ ਬੰਦਾ ਖੁੱਲ੍ਹ ਕੇ ਆ ਜਾਂਦਾ ਨਾ, ਕਿ ਉਹ ਕਰੈਕਟਰ 'ਚ ਵੜ ਜਾਂਦਾ ਵਾ ਕਿ ਹਾਂ ਯਾਰ ਜਿੱਦਾਂ ਦੇ ਆਪਾਂ ਗਏ ਉੱਦਾਂ ਦੀ ਚੀਜ਼ ਆਈ ਆ।
ਆ ਪੂਰੀ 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 ਤੁਸੀਂ ਦੇਖਿਓ, ਬਹੁਤ ਘੈਂਟ ਲੱਗੂਗਾ ਤੇ ਨਾਲ ਕਮੈਂਟ ਕਰਕੇ ਦੱਸਿਓ ਸਾਨੂੰ।
ਜਿਹੜੇ ਪੁਰਾਣੇ ਵੀ ਤੁਸੀਂ ਰੋਲਸ ਕੀਤੇ ਨੇ ਆਪਣੇ, ਹੈ ਨਾ, ਉਹ ਵੱਖਰਾ ਪਰਸਨੈਲਿਟੀ ਤੋਂ ਰੋਲ?
ਹਾਂ, ਕਈਆਂ ਇੱਕ ਸਾਡੀ ਮੂਵੀਜ਼ ਆਈ ਸੀ ਮੇਰੀ ਤੇ ਹਰਮਨ ਦੀ ਬੱਬਰ, ਤੇ ਸਮੀਪ ਰਣੌਤ ਵੀ ਹੈ ਵਿੱਚ ਉਹਦੇ, ਤੇ ਤਿੰਨਾਂ ਦੀ ਆਈ ਸੀ ਸਾਡੀ ਬੱਬਰ ਅੰਮ੍ਰਿਤਮਾਨ ਵੀਰੇ ਨਾਲ। ਤੇ ਉਹ 'ਚ ਜਿਹੜਾ ਕਰੈਕਟਰ ਆ ਸਾਡਾ, ਉਹ ਜਿੱਦਾਂ ਛੋਟੀ ਉਮਰ ਦੇ ਮੁੰਡੇ ਨਹੀਂ ਹੁੰਦੇ ਗੈਂਗਸਟਰ ਟਾਈਪ, ਤੇ ਛੁਰੀਆਂ ਮਾਰ ਜਿੱਦਾਂ ਦੇ ਹੁੰਦੇ ਆ, ਉਹਨਾਂ ਨੂੰ ਗੰਨਾਂ ਫੜਾਤੀਆਂ ਤੇ ਬਦਮਾਸ਼ ਬਣਾਤਾ ਇਹ ਵੋ, ਉਹ ਉੱਦਾਂ ਦਾ ਕਰੈਕਟਰ ਸੀ। ਤੇ ਜ਼ਿਆਦਾਤਰ ਤਾਂ ਮੈਨੂੰ ਕਰੈਕਟਰ ਫਨੀ ਮਿਲੇ ਆ ਅੱਜ ਤੱਕ ਮੂਵੀ। ਚੰਡੀਗੜ੍ਹ ਅੰਮ੍ਰਿਤਸਰ ਚੰਡੀਗੜ੍ਹ ਗਿੱਪੀ ਗਰੇਵਾਲ ਭਾਈ ਨਾਲ ਸੀ, ਉਹ 'ਚ ਵੀ ਫਨੀ ਸੀ। ਤੇ ਇੱਕ ਅੱਧੀ ਛੁੱਟੀ ਸਾਰੀ 'ਚ ਤਾਂ ਫਨੀ ਵੀ ਸੀ, ਇਮੋਸ਼ਨਲ ਵੀ ਸੀ, ਤੇ ਉਹ ਉਹ ਸਾਰਾ ਹੀ ਵਧੀਆ ਸੀ। ਤੇ ਇੱਕ ਹੁਸ਼ਿਆਰ ਸਿੰਘ ਆਈ ਹੈ ਸਰਤਾਜ ਭਾਈ ਨਾਲ ਮੇਰੀ ਹੁਣ, ਤੇ ਉਹ 'ਚ ਤਾਂ ਸਟੂਡੈਂਟ ਦੀ ਲਾਈਫ ਦਿਖਾਈ ਹੈ ਜਿਹ 'ਚ ਇਹ ਇਹ 'ਚ ਹੈ ਨਾ, ਪਰ ਉਹ 'ਚ ਸੀਰੀਅਸ ਸਟੂਡੈਂਟ ਦਿਖਾਇਆ।
ਅੱਛਾ, ਆਉਣ ਵਾਲੀ ਟੀਨੇਜ ਜਾਂ ਹੁਣ ਜਿਹੜੀ ਜਨਰੇਸ਼ਨ ਚੱਲ ਰਹੀ ਹੈ, ਆਪਾਂ ਜੈਨਜ਼ੀ ਕਹਿ ਦਿੰਦੇ ਹਾਂ ਉਹਨਾਂ ਨੂੰ, ਤੁਸੀਂ ਅ, ਕੀ ਉਹਨਾਂ ਵਾਸਤੇ ਇੱਕ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਤਾਂ ਮੈਂ ਇਹੀ ਦਊਂਗਾ ਕਿ ਸਾਡੇ ਤਾਂ ਅੰਮ੍ਰਿਤਸਰ 'ਚ ਜਿਹੜਾ ਮੈਸੇਜ ਮੈਂ ਦੇਣਾ ਚਾਹੂੰਗਾ ਉਹ ਹੈਗਾ ਨਸ਼ੇ ਪੱਤੇ ਦਾ। ਵੀਰੇ ਮੈਂ ਤਾਂ ਮੇਰੇ ਵੱਡੇ ਵੀ ਸੁਣ ਰਹੇ ਆ, ਮੇਰੇ ਤੋਂ ਛੋਟੇ ਵੀ ਸੁਣ ਰਹੇ ਆ ਕਿ ਛੋਟੇ ਵੀ ਨਸ਼ੇ ਬਹੁਤ ਕਰਦੇ ਨੇ, ਠੀਕ ਆ। ਮੈਂ ਅੰਮ੍ਰਿਤਸਰ ਦੀ ਨਹੀਂ ਇਕੱਲੀ ਗੱਲ ਕਰ ਰਿਹਾ, ਮੈਂ ਸਾਰੇ ਆਲ ਇੰਡੀਆ ਦੀ ਗੱਲ ਕਰ ਰਿਹਾ। ਤੇ ਪੰਜਾਬ 'ਚ ਕਿ ਕੋਈ ਵੀ ਨਸ਼ੇ 'ਤੇ ਕਿਸੇ ਨੂੰ ਫੜ ਕੇ ਨਹੀਂ ਲਾਉਂਦਾ ਜਿੰਨਾ ਤੱਕ ਆਪਣੀ ਕੀ ਉਹਨੂੰ ਕਹਿ ਦਿਓ ਹਾਂ ਨਾ ਨਾ ਹੋਵੇ। ਕਿ ਹੁਣ ਮੇਰੇ ਯਾਰ ਦੋਸਤ ਆ ਕੋਈ ਵੀ ਆ, ਕੁਛ ਵੀ ਲਾ ਲਓ ਤੁਸੀਂ, ਕੁਛ ਵੀ ਕਰਦੇ ਆ, ਤੇ ਜਿੰਨਾ ਤੱਕ ਮੈਂ ਉਹਨਾਂ 'ਚ ਇਨਵੋਲਵ ਹੋ ਕੇ ਮੈਂ ਉਹਨਾਂ ਨੂੰ ਕਹੂੰਗਾ ਨਾ ਲਿਆ ਯਾਰ ਮੈਨੂੰ ਵੀ ਖਵਾ ਚੀਜ਼, ਮੈਨੂੰ ਵੀ ਪਿਆ, ਤੇ ਧੱਕੇ ਨਾਲ ਤੇ ਪਾ ਨਹੀਂ ਦੇਣ ਲੱਗੇ। ਐਡਾ ਵੀ ਕੋਈ ਪਾਗਲ ਨਹੀਂ ਹੁੰਦਾ। ਜਿੰਨਾ ਤੱਕ ਆਪਣੀ ਮਰਜ਼ੀ ਨਾਲ ਨਾ ਹੋਵੇ ਉਹਨਾਂ ਤੱਕ ਕੁਛ ਨਹੀਂ ਹੁੰਦਾ। ਤੇ ਹਾਂ, ਮੈਂ ਮਾਂ ਪਿਓ ਨੂੰ ਸਾਰਿਆਂ ਦੇ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਯਾਰ ਕਿਸੇ ਦਾ ਕਸੂਰ ਕੱਢਣ ਤੋਂ ਪਹਿਲਾਂ ਨਾ ਆਪਣੇ ਬੱਚੇ ਨੂੰ ਸੁਧਾਰੋ। ਐਕਚੁਅਲੀ ਮੈਂ ਆਪਣੀ ਲਾਈਫ ਦੀ ਗੱਲ ਦੱਸਦਾ ਕਿ ਮੇਰੇ ਮੰਮਾ ਪਾਪਾ ਇੱਦਾਂ ਦੇ ਆ ਕਿ ਮੈਂ ਉਹਨਾਂ ਨਾਲ ਇੰਨਾ ਕੁ ਮੈਂ ਆਪਣੇ ਬਾਪੂ ਨਾਲ ਖੁੱਲ੍ਹਿਆ ਨਾ ਕਿ ਮੈਂ ਉਨੀ ਯਾਰਾਂ ਦੋਸਤਾਂ ਨਾਲ ਖੁੱਲ੍ਹ ਕੇ ਨਹੀਂ ਗੱਲ ਕਰਦਾ ਜਿੰਨੀ ਮੈਂ ਆਪਣੇ ਬਾਪ ਨਾਲ ਕਰਦਾ। ਤੇ ਉਹਨਾਂ ਇੱਕੋ ਚੀਜ਼ ਤੋਂ ਉਹਨਾਂ ਦੂਜੇ ਬੰਦੇ ਦਾ ਨਹੀਂ ਕਸੂਰ ਕੱਢਣਾ ਕਿ ਉਹਨੇ ਤੈਨੂੰ ਵਿਗਾੜਿਆ, ਉਹਨਾਂ ਕਹਿਣਾ ਤੂੰ ਕਿੱਦਾਂ ਵਿਗੜਿਆ, ਉਹਦਾ ਨਹੀਂ ਕਸੂਰ, ਉਹ ਤਾਂ ਜੋ ਕਰ ਰਿਹਾ ਕਰ ਰਿਹਾ, ਉਹਨੂੰ ਵੀ ਅਸੀਂ ਕਵਾਂਗੇ ਵੀ ਤੂੰ ਕਿਉਂ ਇਹ ਕੰਮਾਂ 'ਚ ਪਿਆ। ਤੇ ਉਹਨਾਂ ਕਹਿਣਾ ਕਿ ਤੂੰ ਇਹ ਕੰਮ ਕਿੱਦਾਂ ਕਰ ਲਿਆ, ਉਹ ਆਪਣੇ ਬੱਚੇ ਨੂੰ ਡਾਂਗ ਫੇਰਦੇ ਆ। ਇੱਦਾਂ ਦੇ ਮਾਂ ਬਾਪ ਬਣ ਕੇ ਰਹੋ ਤੁਸੀਂ। ਆਪਣੇ ਬੱਚੇ ਤੋਂ ਦੂਜੇ ਬੱਚੇ ਦਾ ਕਸੂਰ ਕੱਢਣ ਤੋਂ ਪਹਿਲਾਂ ਨਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੀਦਾ ਹੋਈਦਾ ਕਿ ਉਹ ਕਿੱਦਾਂ ਦੀ ਆ, ਤਾਂ ਕਰਕੇ।
ਮੈਂ ਕਹਿੰਦੀ ਇਹ ਪੰਜਾਬ ਦੇ ਲੋਕਾਂ 'ਚ ਜਾਂ ਪੰਜਾਬੀ ਫੈਮਿਲੀ 'ਚ ਹੈਗਾ ਹੀ ਹੈ ਕਿ ਆਪਣੇ ਬੱਚਿਆਂ ਨੂੰ ਪਹਿਲਾਂ ਤੁਸੀਂ
ਹਾਂ, ਆਪਣੇ ਪੰਜਾਬ 'ਚ ਤਾਂ ਦੇਖਦੇ ਵੀ ਆ, ਪਰ ਕਈ ਦੂਜੇ ਜਿੱਦਾਂ ਹੁਣ ਆਪਣਾ ਬੱਚਾ ਸਾਰਾ ਕੁਛ ਕਰ ਰਿਹਾ ਹੋਊਗਾ, ਦੂਜੇ ਨੇ ਕਰਤਾ ਨਾ ਉਹਨੂੰ ਮਿੰਟੋ ਮਿੰਟ ਦਿਖਣਾ ਕਿ ਉਹਨੇ ਇਹ ਕੰਮ ਕੀਤਾ, ਆਪਣੇ ਬੱਚੇ ਦਾ ਨਹੀਂ ਦਿਖੂਗਾ। ਤਾਂ ਮੈਂ ਕਹਿੰਦਾ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ ਯਾਰ, ਉਹਨਾਂ ਨਾਲ ਟਾਈਮ ਸਪੈਂਡ ਕਰੋ, ਉਹਨਾਂ ਨਾਲ ਹਰ ਇੱਕ ਗੱਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਿਆ ਕਰੋ ਕਿ ਉਹ ਤੁਹਾਡੇ ਤੋਂ ਵੱਧ ਪਿਆਰ ਕਿਤੇ ਬਾਹਰੋਂ ਮਿਲ ਗਿਆ ਨਾ, ਉਹਨਾਂ ਬਾਹਰ ਚੱਲ ਜਾਣਾ।
ਹੁਣ ਤੁਸੀਂ ਰਿਲੇਸ਼ਨਸ਼ਿਪ ਦੀ ਗੱਲ ਲਾ ਲਓ, ਠੀਕ ਹੈ। ਰਿਲੇਸ਼ਨਸ਼ਿਪ 'ਚ ਕੁੜੀ ਮੁੰਡਾ ਉਦੋਂ ਆਉਂਦਾ ਜਦੋਂ ਉਹਨੂੰ ਘਰ ਤੋਂ ਕੋਈ ਪਿਆਰ ਨਹੀਂ ਕਰਦਾ। ਪਿਆਰ ਦੀ ਇਹ ਗੱਲ ਨਹੀਂ ਕਿ ਪਿਆਰ ਉਹ ਵਾਲਾ ਕਿ ਉਹਦੇ ਨਾਲ ਵਧੀਆ ਗੱਲਬਾਤ ਨਹੀਂ ਕਰਦਾ, ਉਹ ਟੁੱਟ ਜਾਂਦਾ ਅੰਦਰੋਂ। ਫਿਰ ਉਹ ਦੂਜੇ ਬੰਦੇ ਨੂੰ ਨੇੜੇ ਤਾਂ ਲਿਆਉਂਦਾ ਕਿ ਇਹਦੇ ਨਾਲ ਮੈਂ ਦੁੱਖ ਫੋਲ ਸਕਾਂ, ਮੈਂ ਆਪਣੀ ਗੱਲਾਂ ਕਰ ਸਕਾਂ, ਠੀਕ ਹੈ, ਮੈਂ ਖੁਸ਼ ਦੁੱਖ ਸਾਰੇ ਦੱਸਾਂ ਕਿ ਬੰਦੇ ਦਾ ਯਾਰ ਮਨ ਹੁਣ ਜਿੱਦਾਂ ਵੀ ਆ ਬੰਦਾ ਟੁੱਟ ਜਾਂਦਾ ਅੰਦਰੋਂ, ਤੇ ਤਾਂ ਕਰਕੇ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ma'am, thank you, thank you so much.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।